ਬੱਲੇ, ਬੜਾ ਟਾਈਮ ਹੋ ਗਿਆ, ਰਾਜਾ ਕਿੱਥੇ ਰਹਿ ਗਿਆ? ਭੁੱਖ ਵੀ ਬੜੀ ਲੱਗੀ ਯਾਰ। ਫੋਨ ਲਾਨਾ ਯਾਰ, ਚੁੱਕਦਾ ਹੀ ਨਹੀਂ ਪਿਆ। ਉਹ ਆ ਗਿਆ ਯਾਰ ਮੇਰਾ ਰਾਜਾ। ਆਇਆ ਰਾਜਾ, ਆਇਆ, ਇੱਧਰ ਹੀ ਆਇਆ।
ਕਿੱਦਾਂ ਫਿਰ?
ਵਾਹ ਵਧੀਆ।
ਹੋਰ ਠੀਕ ਠਾਕ?
ਵਾਹ ਵਧੀਆ ਵਧੀਆ, ਤੂੰ ਸੁਣਾ।
ਵਧੀਆ ਵਧੀਆ।
ਲਿਆਂਦਾ ਕੁਛ ਭਰਾ ਖਾਣ ਵਾਸਤੇ ਕਿ ਨਹੀਂ?
ਜੇ ਭਰਾ ਨੇ ਕਿਹਾ ਹੈ ਤੇ ਮੈਂ ਨਾਲ ਲੈਵਾਂ ਯਾਰ, ਇਦਾਂ ਦੀ ਕਿੱਦਾਂ ਦੀ ਗੱਲ ਹੋ ਗਈ?
ਲੈ ਵੀ ਕੀ ਲੈ ਕੇ ਆਇਆ ਭਰਾ ਮੇਰਾ?
ਖੋਲ ਖੋਲ ਮੇਰਾ ਭਰਾ।
ਕਿਆ ਬਾਤ ਹੈ, ਵੈਰੀ ਗੁੱਡ, ਐਨਰਜੀ ਡਰਿੰਕ ਹੈ।
ਹਾਂ।
ਫੜ ਫੜ, ਖੋਲ ਤੂੰ ਵੀ ਯਾਰ, ਖੋਲ ਚਿਪਸ ਦਾ ਪੈਕਟ ਖੋਲ। ਕੱਲ ਜਾਣਾ ਪੈਣਾ ਯਾਰ ਰਾਜੇ ਚੰਡੀਗੜ੍ਹ ਵੀ ਹਨਾ।
ਹਾਂ ਯਾਰ, ਚਲ ਕੋਈ ਗੱਲ ਨਹੀਂ, ਚੱਲਦੇ ਆਂ। ਅਸੀਂ ਵੀ ਕੀ ਕਰਨਾ। ਹੋਰ ਗੱਲਬਾਤ ਸੁਣਾ ਕੋਈ।
ਆ ਯਾਰ।
ਭਾਜੀ, ਕੁਝ ਖਾਣ ਨੂੰ ਦੇ ਦਿਓ।
ਉਹ ਚੱਲ ਚੱਲ ਚੱਲ, ਤੂੰ ਪੈਸੇ ਪਾਏ ਵਿੱਚ?
ਲੱਗੀ ਭਾਜੀ ਦੇ।
ਉਹ ਚੱਲ ਚੱਲ।
ਭਾਈ ਭਾਈ, ਭੁੱਖ ਬੜੀ ਲੱਗੀ। ਚੱਲ ਯਾਰ, ਬੰਦਾ ਉਹ ਤੇ।
ਦੇ ਰਾਜੇ ਤੂੰ ਪੈਕਟ ਦੇ ਦੇ।
ਭਾਜੀ, ਭੁੱਖ ਬੜੀ ਲੱਗੀ।
ਦੇ ਦੇ ਪੈਕਟ ਇੱਧਰ ਦੇ ਪੈਕਟ।
ਦੇ ਦਿਓ ਭਾਜੀ। ਲੈ, ਮੈਂ ਖਵਾਉਣਾ ਤੈਨੂੰ ਯਾਰ, ਭੁੱਖ ਲੱਗੀ ਆ।
ਚੱਲ। ਓਏ।
ਦੇ ਦੇ ਯਾਰ ਇਹਨੂੰ।
ਆਇਆ ਆਇਆ, ਬੈਠ ਇੱਥੇ। ਥੱਲੇ ਬਹਿ, ਥੱਲੇ ਬਹਿ। ਲੈ ਖਾਂ ਤੁਰ। ਆ ਜਾਂਦੇ ਪਾਣੀ ਕਿੱਥੋਂ ਮੰਗਣ ਸਵੇਰੇ ਸਵੇਰੇ। ਯਾਰ ਕੀ ਫਾਇਦਾ ਯਾਰ, ਸਾਰਾ ਮੂਡ ਹੀ ਖਰਾਬ ਕਰਦਾ ਯਾਰ।
ਸਹੀ ਗੱਲ ਹੈ ਯਾਰ, ਮੈਨੂੰ ਕੀ ਪਤਾ ਯਾਰ ਇੱਥੇ ਇਦਾਂ ਦੇ ਬੰਦੇ ਵੀ ਟੱਕਰ ਜਾਣ।
ਓ ਯਾਰ ਤੂੰ ਗਾਂ ਤੇ ਮੈਂ ਜਿੱਥੇ ਕਵਾਂਗਾ ਨਾ ਉੱਥੇ ਬਹਿਣਾ ਕਰਨਾ।
ਠੀਕ ਹੈ ਯਾਰ, ਕੋਈ ਚੱਕਰ ਨਹੀਂ, ਚੱਲਦੇ ਆ।
ਇੱਥੇ ਕੋਈ ਹਾਂ।
ਪੈਕਟ ਮੈਂ ਤਾਂ ਦੁਕਾਨ ਤੋਂ ਲੈਣ ਚੱਲਾ ਸੀ, ਮੈਨੂੰ ਤਾਂ ਇੱਥੇ ਕਿੰਨੇ ਸਾਰੇ ਮਿਲ ਗਏ ਆ।
ਲੱਗਦਾ ਬੰਦਾ ਗਰੀਬ ਬੈਠਾ ਵਾ, ਇਹਨੂੰ ਕੁਝ ਦੇ ਹੀ ਦਿੰਨਾ, ਭੁੱਖ ਲੱਗੀ ਹੋਣੀ ਆ। ਭਾਜੀ, ਕੀ ਹੋਇਆ ਜੀ?
ਭੁੱਖ ਬੜੀ ਲੱਗੀ ਮੈਨੂੰ।
ਖਾ ਲਓ, ਖਾ ਲਓ।
ਧੰਨਵਾਦ। ਵਾਹ ਰੱਬਾ, ਤੇਰੇ ਰੰਗ ਨਿਆਰੇ ਨੇ। 2 ਦਿਨਾਂ ਤੋਂ ਭੁੱਖਾ ਬੈਠਾ ਸੀ, ਕਿਸੇ ਨੇ ਪੁੱਛਿਆ ਨਹੀਂ। ਅਮੀਰਾਂ ਕੋ ਗਿਆ, ਉਹਨਾਂ ਵੀ ਲੱਤਾਂ ਮਾਰੀਆਂ। ਇੱਕ ਛੋਟਾ ਜਿਹਾ ਬੱਚਾ ਮੇਰਾ ਢਿੱਡ ਭਰ ਗਿਆ।
ਇੱਕ ਮਿੰਟ ਯਾਰ, ਕਰਦਾ ਮੈਂ।
ਭਾਜੀ, ਕੁਝ ਦੇ ਦਿਓ।
ਫੇਰ ਆ ਗਿਆ ਯਾਰ ਤੂੰ, ਹੱਦ ਹੋ ਗਈ ਤੇਰੇ ਵਾਲੀ ਤੇ ਯਾਰ। ਤੂੰ ਤਾਂ ਕੱਲ ਹੀ ਮੂਡ ਖਰਾਬ ਕਰਤਾ, ਅੱਜ ਫੇਰ ਕਰਨ ਆ ਗਿਆ। ਚੰਗਾ ਭਲਾ ਤੇ ਹੋ ਗਿਆ ਕਿਤੇ, ਜਾ ਜਾ ਕੇ ਮਿਹਨਤ ਕਰ। ਇਹ ਐਨੇ ਮੂੰਹ ਚੁੱਕ ਕੇ ਸਵੇਰੇ ਸਵੇਰੇ ਸਾਡਾ ਵੀ ਮੂਡ ਖਰਾਬ ਕਰਦੇ, ਆਪਣਾ ਵੀ ਕਰਦੇ ਆ। ਜਾ ਭੱਜ ਜਾ ਤੂੰ।
ਹਾਂ।
ਭਾਜੀ, ਮੈਨੂੰ ਬੜੀ ਲੋੜ ਆ ਭਾਜੀ, ਥੋੜਾ ਕੁਝ ਦਿਓ ਭਾਜੀ ਮੈਨੂੰ। ਭਾਜੀ, ਬੜੀ ਲੋੜ ਆ ਭਾਜੀ ਮੈਨੂੰ ਭਾਜੀ।
ਹੈਪੀ ਆਈ ਯਾਰ, ਦਈ ਕੁਝ ਨੂੰ ਆ ਦੇ ਯਾਰ, 5-10 ਰੁਪਏ ਦੇ ਉਹਨੂੰ।
ਭਾਜੀ, ਭਾਜੀ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਕੰਮ ਦੇ ਦਿਓ ਭਾਜੀ। ਮੈਨੂੰ ਪੈਸੇ ਨਹੀਂ ਚਾਹੀਦੇ ਭਾਜੀ, ਕੰਮ ਦੇ ਦਿਓ ਮੈਨੂੰ।
ਹਾਂ, ਕੰਮ ਚਾਹੀਦਾ ਕੰਮ?
ਹਾਂਜੀ ਭਾਜੀ, ਹਾਂਜੀ।
ਕਿੰਨਾ ਪੜਿਆ ਤੂੰ?
ਭਾਜੀ, ਮੈਂ ਗ੍ਰੈਜੂਏਸ਼ਨ ਕੀਤੀ ਹੈ ਭਾਜੀ। ਕੰਮ ਕੋਈ ਨਹੀਂ ਆਉਂਦਾ ਮੈਨੂੰ, ਪਰ ਤੁਸੀਂ ਕੋਈ ਵੀ ਕੰਮ ਦਓਗੇ ਮੈਂ ਕਰ ਲੂੰਗਾ ਭਾਜੀ। ਭਾਜੀ, ਮੈਂ ਕਰ ਲੂੰਗਾ।
ਤਾਂ ਮੰਗਣ ਕਾਹਲੀ ਡਿਆ ਅੱਜ ਕੱਲ੍ਹ ਫਿਰ ਆ ਕੇ?
ਭਾਜੀ, ਕੋਈ ਗਰੀਬ ਬੰਦੇ ਦਾ ਹੱਥ ਨਹੀਂ ਫੜਦਾ।
ਅੱਛਾ, ਬੀਏ ਕੀਤੀ ਆ?
ਹਾਂਜੀ ਭਾਜੀ।
ਕੰਮ ਹੈ ਇੱਕ, ਤੈਨੂੰ ਦੇ ਦਿੰਦੇ, ਕੋਈ ਨਹੀਂ।
ਦੇ ਦਿਓ ਭਾਜੀ, ਕੋਈ ਵੀ ਕੰਮ ਹੋ ਮੈਂ ਕਰੂੰਗਾ ਭਾਜੀ।
ਸੀਟ ਹੈ ਖਾਲੀ ਕੋਈ ਆਪਣੀ ਭਲਾ? ਖਾਲੀ ਇੱਕ ਸੀਟ? ਚੱਲ ਤੇਰਾ ਕਰਦਾ ਹੱਲ ਮੈਂ। ਜਾ ਪਾਣੀ ਪੂਣੀ ਪਿਆ ਵੀਰ ਨੂੰ ਨਾਲ ਲੈ ਕੇ ਮਾੜਾ ਜਿਹਾ ਨੂੰ। ਜਾ ਪਾਣੀ ਪੀ ਲੈ ਜਾ ਕੇ ਮੇਰਾ ਵੀਰ।
ਹਾਂ, ਕੀ ਹੋਇਆ ਈ? ਬੈਠ, ਘਬਰਾਣਾ, ਬੈਠ ਜਾ ਯਾਰ। ਦਿੰਦੇ ਤੈਨੂੰ ਕੰਮ, ਟੈਨਸ਼ਨ ਲੈ ਕੋਈ ਨਹੀਂ। ਆ ਪਾਣੀ ਪਿਆ ਯਾਰ ਕਾਕੇ ਨੂੰ। ਲੈ ਤੂੰ ਪਾਣੀ ਪੀ। ਘਬਰਾਣਾ ਘਬਰਾਣਾ, ਆਰਾਮ ਨਾਲ ਪਾਣੀ ਪੀ। ਚੱਲ ਤੇਰਾ ਫਾਰਮ ਭਰ ਦਿੰਦੇ ਆ, ਠੀਕ ਆ? ਅੱਜ ਕਰ ਦਿੰਦੇ ਆ ਤੇ ਤੂੰ ਕੱਲ ਤੋਂ ਲਗਾਤਾਰ ਆਉਣਾ ਫਿਰ। ਸੈਲਰੀ ਤੈਨੂੰ ਦੇ ਦਿੰਦੇ ਆਪਾਂ ਵੱਧ ਤੋਂ ਵੱਧ, ਠੀਕ ਆ? ਤੇਰਾ ਕੰਮ ਵੇਖ ਕੇ ਵਧਾ ਲਾਂਗੇ।
ਠੀਕ ਆ।
ਚੱਲ ਤੇਰਾ ਫਾਰਮ ਭਰ ਦਿੰਦੇ ਹੁਣ, ਠੀਕ ਆ? ਤੇਰਾ ਫਾਰਮ ਭਰਤਾ, ਠੀਕ ਆ? ਤੇ ਆਹ ਸਾਈਨ ਕਰਦੇ ਤੇ ਤੂੰ ਕੱਲ ਤੋਂ ਰੋਜ਼ ਆਉਣਾ, ਠੀਕ ਆ?
ਓਕੇ।
ਆਹ ਸਾਈਨ ਕਰ ਦੇ। ਚੱਲ ਠੀਕ ਆ ਹੁਣ।
ਆ ਗਿਆ ਹਰਮਨ। ਹਾਂਜੀ ਭਾਈ। ਆ ਕੱਪੜਾ ਮਾਰ ਕੇ ਗੱਡੀ ਖੜੀ। ਠੀਕ ਆ ਭਾਈ। ਆਓ। ਠੀਕ।
ਹਰਮਨ, ਇੱਧਰ ਆ, ਗੱਲ ਸੁਣ।
ਹਾਂਜੀ ਭਾਜੀ। ਆਇਆ ਭਾਜੀ।
ਕਿੰਨਾ ਚਿਰ ਹੋ ਗਿਆ ਤੈਨੂੰ ਕੰਮ ਕਰਦਿਆਂ?
ਭਾਜੀ, ਮਹੀਨਾ ਹੋ ਗਿਆ।
ਤੇ ਇੱਕ ਮਹੀਨਾ ਹੋ ਗਿਆ ਵਾ ਤੇ ਆਪਣੇ ਕੱਪੜਾ ਨਹੀਂ ਮਾਰਨਾ ਆਪਾਂ।
ਠੀਕ ਆ।
ਕੰਮ ਸਿੱਖਣਾ ਆਪਾਂ, ਮਕੈਨਿਕੀ ਦਾ ਕੰਮ ਸਿੱਖੋ। ਪਿੱਛੇ ਫੋਰਮੈਨ ਸਾਹਿਬ ਹੋਣੇ ਆ ਆਪਣੇ, ਉਹਨਾਂ ਨੂੰ ਕਹਿ ਦੋ ਮੈਨੇਜਰ ਸਾਹਿਬ ਨੇ ਭੇਜਿਆ ਵਾ।
ਠੀਕ ਆ। ਠੀਕ ਆ।
ਮੈਂ ਤੇਰੇ 'ਚ ਜਜ਼ਬਾ ਵੇਖਿਆ ਕੰਮ ਕਰਨ ਦਾ, ਤੇ ਤੂੰ ਮੇਰਾ ਵੀਰ ਪਿੱਛੇ ਜਾ ਤੇ ਮੈਂ ਉਹਨੂੰ ਮਿਲ ਆਪਣੇ ਵੀਰ ਨੂੰ, ਫੋਰਮੈਨ ਨੂੰ, ਤੇ ਜਾ ਕੇ ਤੇ ਕੰਮ ਕਰੋ।
ਠੀਕ ਆ। ਠੀਕ ਆ। ਠੀਕ।
ਸ਼ਾਬਾਸ਼।
ਮੈਨੇਜਰ ਸਾਹਿਬ, ਜਿਹੜਾ ਆਪਣਾ ਨਵਾਂ ਮੁੰਡਾ ਆਇਆ, ਭਲਾ ਕੀ ਹਿਸਾਬ ਕਿਤਾਬ ਉਹਦਾ?
ਹਾਂਜੀ ਸਰ। ਵਧੀਆ ਮੁੰਡਾ ਹੈ ਸਰ, ਇੰਟੈਲੀਜੈਂਟ ਹੈਗਾ ਮੁੰਡਾ ਜੀ। ਮੈਨੂੰ ਤਾਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਜਗ੍ਹਾ ਲੈ ਜਾਊਗਾ ਜੀ ਉਹ।
ਠੀਕ ਹੈ ਕੰਮ ਕਰਨ 'ਚ? ਅੱਛਾ, ਮੁੰਡਾ ਇੰਟੈਲੀਜੈਂਟ ਫਿਰ ਹੈ।
ਹਾਂ, ਬਿਲਕੁਲ ਬਿਲਕੁਲ। ਬਹੁਤ ਬਹੁਤ ਵਧੀਆ ਇੰਟੈਲੀਜੈਂਟ ਆ ਸਰ।
ਚਲੋ ਉਹਨੂੰ ਕਹੋ ਮਿਹਨਤ ਨਾਲ ਕੰਮ ਕਰੇ।
ਅੱਜ ਮੈਂ ਉਹਨੂੰ ਪਿੱਛੇ ਭੇਜਿਆ ਸਰ ਆਪਣੇ ਮਕੈਨੀਕਲ ਚ। ਮੈਂ ਮੁੰਡੇ ਨੂੰ ਕਿਹਾ ਵੀ ਕੰਮ ਕੁਮ ਸਿੱਖ।
ਚਲੋ ਮੁੰਡੇ ਦਾ ਖਿਆਲ ਖੂਲ ਰੱਖਿਓ, ਠੀਕ ਹੈ ਫਿਰ?
ਜੀ ਬਿਲਕੁਲ ਬਿਲਕੁਲ।
ਚਲੋ ਠੀਕ ਆ।
ਠੀਕ ਹੈ ਸਰ, ਠੀਕ ਹੈ।
ਮਹਾਰਾਜ, ਸਤਿ ਸ਼੍ਰੀ ਅਕਾਲ।
ਹੋਰ ਫਿਰ ਕਿੱਦਾਂ, ਕੀ ਹਾਲ ਚਾਲ ਨੇ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਦਾਂ ਯਾਦ ਕਰ ਲਿਆ ਫਿਰ ਅੱਜ?
ਬਸ ਮੈਂ ਯਾਰ ਲੋੜ ਹੀ ਪਲਾਟ ਦੋ ਕੁ ਲੈਣੇ ਸੀ 5-5 ਮਰਲੇ ਦੇ।
ਪਲਾਟ ਯਾਰ ਤੂੰ ਥੋੜਾ ਲੇਟ ਹੋ ਗਿਆ ਮੇਰਾ ਵੀਰ।
ਓ ਯਾਰ, ਮੈਨੂੰ ਤੇ ਬਹੁਤ ਜ਼ਰੂਰੀ ਚਾਹੀਦੇ ਮੇਰੇ ਵੀਰੇ।
ਜ਼ਰੂਰੀ ਤੇ ਚਾਹੀਦੇ ਸੀ ਪਰ ਆ
ਤੂੰ ਮੇਰਾ ਭਰਾ ਗੱਲ ਸੁਣ, ਤੂੰ ਮੇਰੇ ਕੋਲ ਡਬਲ ਪੈਸੇ ਲੈ ਲਈ ਬਣਾ।
ਯਾਰ ਪੈਸੇ ਦੀ ਨਹੀਂ ਗੱਲ ਹੈਗੀ, ਹੁਣ ਸਾਈ ਬੰਦੇ ਨਾਲ ਹੋ ਗਈ ਆ। ਵੇ ਆ ਜਿੰਨੇ ਸਾਰੇ ਲਿਖੇ ਪਏ ਆ ਨਾ ਵੇ ਸਾਰੇ, ਮਤਲਬ ਕਿ ਸਾਰੇ ਲਗਭਗ ਸਾਰੇ ਵਿਕ ਚੁੱਕੇ ਆ ਪਲਾਟ ਇਹ। ਹੁਣ ਇਹਨਾਂ ਚੋਂ ਜੇ ਮੇਰਾ ਭਰਾ ਇੱਕ ਵੀ
ਯਾਰ ਕਿਹੜਾ ਬੰਦਾ ਲੈ ਗਿਆ ਸਾਰੇ ਪਲਾਟ ਮੇਰਾ ਵੀਰ? ਨਹੀਂ, ਇੱਕੋ ਬੰਦੇ ਨੇ ਲਏ ਆ ਕਿ ਜਾਂ ਅਲੱਗ-ਅਲੱਗ ਨੇ ਲਏ ਆ?
ਨਹੀਂ ਭਾਜੀ, ਇਹ ਸਾਰੇ ਪਲਾਂਟ ਜਿਹੜਾ ਵਾ ਇੱਕੋ ਹੀ ਬੰਦੇ ਨੇ ਲਿਆ ਵਾ। ਜੇ ਇੱਕ ਵੀ ਵਿਹਲਾ ਹੁੰਦਾ ਮੈਂ ਤੈਨੂੰ ਦੇ ਦੇਣਾ ਸੀ ਮੇਰਾ ਭਰਾ।
ਯਾਰ ਮੈਂ ਡਬਲ ਪੈਸੇ ਦੇਣ ਨੂੰ ਤਿਆਰ ਆ ਮੇਰਾ ਭਰਾ, ਕੋਈ ਦੱਸ ਦੇ ਕੋਈ ਹੈਗਾ ਤੇ।
ਨਹੀਂ ਭਾਜੀ, ਮੁਸ਼ਕਲ ਆ ਕੰਮ। ਪੈਸੇ ਬੜੇ ਵਧੀਆ ਭਰੇ ਆ, ਮੈਨੂੰ ਸਾਰਾ ਕੁਝ ਉਹਨੇ ਵਧੀਆ ਰੇਟ ਦਿੱਤਾ ਵਾ ਤੇ ਮੈਂ ਹੁਣ ਉਹਨੂੰ ਨਾ ਕਿੱਦਾਂ ਕਰਦਾ। ਆਹ ਵੇਖ ਲਾ ਭਰਾ, ਸਾਰੇ ਹੀ ਵਿਕੇ ਸ਼ੁਕਮਾਈ।
ਕਿਹੜਾ ਬੰਦਾ ਹੋਏਗਾ ਜਿਹੜਾ ਸਾਰੇ ਪਲਾਟ ਲੈ ਗਿਆ ਆਪਣੇ ਇਲਾਕੇ 'ਚ? ਚੱਲ ਯਾਰ ਉਹਨੂੰ ਪੁੱਛ ਕੇ ਵੇਖ ਲਾਂਗੇ, ਕੀ ਪਤਾ ਕੋਈ ਆਪਣਾ ਵਾਕਫ ਵੀ ਹੋਏ, ਇੰਨੀ ਵਾਕਫੀ ਆਪਣੀ। ਚਲੋ ਕੋਈ ਨਹੀਂ ਵੀਰੇ।
ਕੋਈ ਗੱਲ ਨਹੀਂ ਜੀ, ਹੋਰ ਕਿਤੇ ਮਿਲਣਗੇ, ਕੋਈ ਗੱਲ ਨਹੀਂ, ਅੱਗੇ ਹੋਰ ਵੀ ਖੋਲਣੇ ਅਸੀਂ ਕੰਮ, ਕੋਈ ਨਹੀਂ, ਉੱਥੇ ਦੇ ਦਾਂਗੇ ਤੈਨੂੰ ਪਲਾਟ, ਕੋਈ ਗੱਲ ਨੀ।
ਚਲੋ ਠੀਕ ਆ।
ਚੰਗਾ ਮੇਰਾ ਭਰਾ। ਉਹ ਰੁਕਿਓ ਭਾਜੀ ਇੱਕ ਮਿੰਟ, ਮੈਨੂੰ ਲੱਗਦਾ ਆ ਹੀ ਗਏ ਉਹ।
ਹਾਂਜੀ ਹਾਂਜੀ।
ਰੁਕਿਓ, ਆ ਹੀ ਗਏ ਲੱਗਦਾ।
ਉਹ ਤੂੰ ਮੰਗਤਾ ਨਹੀਂ ਹੈ?
ਭਾਜੀ, ਮੰਗਤਾ ਕਿਹਨੂੰ ਕਹਿਣ ਡੇ ਜੇ ਤੁਸੀਂ?
ਉਹ ਵੀਰ ਮੰਗਤਾ ਏ।
ਤੁਹਾਨੂੰ ਗਲਤੀ ਲੱਗੀ ਹੈ ਭਾਜੀ, ਮੰਗਤਾ ਨਹੀਂ ਹੈਗਾ ਉਹ। ਉਹ ਅਗਲਾ ਜ਼ਮੀਨ ਸਾਰੀ ਦਾ ਮਾਲਕ ਹੈ ਜਿਹਨੂੰ ਤੁਸੀਂ ਮੰਗਤਾ ਕਹਿਣ ਡੇ।
ਯਾਰ ਤੂੰ ਇਹਨੂੰ ਪੁੱਛ ਲੈ, ਦੱਸ ਵੀ।
ਵੀਰ ਜੀ, ਮੈਂ ਮੰਗਤਾ ਸੀ, ਅੱਜ ਮੈਂ ਇੱਕ ਏਜੰਸੀ ਦਾ ਮਾਲਕ ਤੇ ਜਿੱਥੇ ਕਲੋਨੀ 'ਚ ਤੁਸੀਂ ਖੜੇ ਹੋ ਉਸ ਕਲੋਨੀ ਦਾ ਮਾਲਕ ਮੈਂ ਹਾਂ ਅੱਜ। ਉਦੋਂ ਤੁਹਾਡੀ ਠੋਕਰ ਨੇ ਮੈਨੂੰ ਅੱਜ ਇਸ ਮੁਕਾਮ ਤੇ ਲਿਆ ਕੇ ਖੜਾ ਕਰਤਾ। ਮੈਂ ਚਾਹਾਂ ਨਾ ਚਾਹਾਂ ਮਿੰਟ 'ਚ ਬਾਹਰ ਕੱਢ ਸਕਦਾ ਤੁਹਾਨੂੰ ਇੱਥੋਂ, ਪਰ ਮੈਂ ਜੇ ਤੁਹਾਨੂੰ ਬਾਹਰ ਕੱਢਤਾ ਮੇਰੇ 'ਚ ਤੁਹਾਡੇ 'ਚ ਕੀ ਫਰਕ ਹੋਊਗਾ?
ਨਹੀਂ ਚਲੋ ਚਲੋ ਠੀਕ ਆ ਵੀਰ, ਸਾਡੇ ਕੋਲ ਦਿਨ ਗਲਤੀ ਹੋਈ ਹੈ, ਪਰ ਚਲੋ ਸਾਡੀ ਕੀਤੀ ਗਲਤੀ ਨੇ ਅੱਜ ਤੈਨੂੰ ਇਸ ਮੁਕਾਮ ਤੇ ਪਹੁੰਚਾਤਾ ਵੀਰ। ਬਹੁਤ ਵਧੀਆ ਹੋਇਆ ਵਾ, ਬਹੁਤ ਖੁਸ਼ੀ ਹੈ ਵੀਰ ਤੇਰੇ ਤੇ। ਠੀਕ ਆ ਵੀਰ, ਬਾਕੀ ਉਸ ਦਿਨ ਦੀ ਗਲਤੀ ਦੀ ਸੋਰੀ ਆ। ਠੀਕ ਆ, ਮਾਲਕ ਤਰੱਕੀ ਬਖਸ਼ੇ।
ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਕਿਸੇ ਗਰੀਬ ਨੂੰ ਮਜ਼ਾਕ ਨਾ ਕਰੀ,
ਨਹੀਂ ਨਹੀਂ, ਸਹੀ ਗੱਲ ਹੈ ਜੀ,
ਕਿਉਂਕਿ ਵੀਰ ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ।
ਸਹੀ ਗੱਲ ਹੈ ਵੀਰ, ਸਹੀ ਗੱਲ ਹੈ।
ਸੁਰਜੀਤ, ਇਸ ਬੰਦੇ ਨੂੰ 2 ਪਲਾਟ ਲੈਣਾ ਹੈ ਨਾ, 4 ਪਲਾਟ ਦੇ, ਕੋਈ ਪੈਸਾ ਨਹੀਂ ਲੈਣਾ, ਜਿੰਨੇ ਪੈਸੇ ਹੋਣਗੇ ਮੈਂ ਦਊਂਗਾ ਤੈਨੂੰ।
ਹਾਂਜੀ ਭਾਜੀ। ਹਾਂਜੀ ਹਾਂਜੀ, ਠੀਕ ਹੈ ਭਾਜੀ। ਠੀਕ ਹੈ,
ਚੰਗਾ ਸੁਰਜੀਤ,
ਚੰਗਾ, ਓਕੇ ਭਾਜੀ। ਲੈ ਵੀ ਤੇਰੀ ਤੇ ਭਾਗ ਖੁੱਲ ਗਏ ਮਾਮਾ, ਤੂੰ ਦੋ ਪਲਾਟ ਲੈਣ ਆਇਆ, ਤੈਨੂੰ ਚਾਰ ਦੇ ਗਿਆ ਅਗਲਾ ਵੀ।
ਹਾਂ ਚੱਲ ਵਧੀਆ ਹੋ ਗਿਆ ਯਾਰ, ਵਧੀਆ ਹੋ ਗਿਆ।
ਹਾਂਜੀ ਹਾਂਜੀ, ਦੱਸ ਹੁਣ ਕਿਹੜੇ ਲੈਣੇ ਆ ਉਹ?
ਚਲੋ ਉਹ ਕੱਢ ਦੇ ਮੇਰਾ ਵੀਰ 11 12
ਠੀਕ ਹੈ, ਲੈ ਜਾ ਦੋ।
ਸੋ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਤੁਹਾਨੂੰ ਮੈਸੇਜ ਦੇਣ ਦੀ, ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ, ਸ਼ੇਅਰ, ਲਾਈਕ ਕਰਕੇ ਜਰੂਰ ਦੱਸਿਓ ਤੇ ਸਾਡਾ ਚੈਨਲ kawal diamond subscribe ਕਰ ਲਿਓ। ਬਾਕੀ ਤੁਸੀਂ ਕੋਈ ਬੋਲੋ।
ਮੇਰੇ ਵੀਰਾਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਵੀ ਨਿੰਦਗੀ, ਕੋਈ ਵੀ ਬੁਰਾਈ ਲੱਗੀ, ਮਾਫ ਕਰਿਓ ਸਾਨੂੰ।
ਤੇ ਉਹਦੀ ਮਾਫ ਕਰਿਓ। ਤੇ ਆਪਾਂ ਵਧੀਆ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਤੁਹਾਡੀ ਸਪੋਰਟ ਦੀ ਲੋੜ ਹੈ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਸ਼ੇਅਰ ਵੀ ਕਰੋ ਵੱਧ ਤੋਂ ਵੱਧ, ਕਿਉਂਕਿ ਬਹੁਤ ਮਿਹਨਤ ਨਾਲ ਵੀਡੀਓ ਬਣਦੀ ਆ ਤੇ ਲਾਈਕ ਕਮੈਂਟ ਕਰਿਆ।
ਬਹੁਤ ਟਾਈਮ ਕੱਢਣਾ ਪੈਂਦਾ ਆ।